ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰ ਸਹਿਤ ਬੇਨਤੀਆਂ ਕਰਦਾ ਜੀ। ਤੇ ਜਿਹੜਾ ਜੀ ਆਪਣਾ ਪ੍ਰੋਜੈਕਟ ਸੀਗਾ ਜੀ ਨਾਨਕਸਰ ਦਾ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਨਾਨਕਸਰਾਂ ਦੇ ਅਲੌਕਿਕ ਨਜ਼ਾਰੇ ਜੋ ਸੀਗੇ, ਤੇ ਜਿਹੜੇ ਜਿੰਨੇ ਵੀ ਮਿਰੇਕਲਸ ਹੋਏ ਆ, ਜਿੰਨੇ ਵੀ ਬਾਬਾ ਜੀ ਦੇ ਹੋਇਆ, ਉਹ ਦਾਸ ਉਹਨਾਂ ਦੇ ਵੀ ਗੱਲ ਕਰਦਾ ਜੀ। ਅੱਜ ਦੀ ਸਾਖੀ ਜਿਹੜੀ ਹੈ ਜੀ, ਮੈਂ ਅੱਗੇ ਵੀ ਦੋ ਤਿੰਨ ਹੋ ਗਏ ਲਿਖ ਕੇ ਪਾਈ ਸੀ। ਅੱਜ ਦੀ ਸਾਖੀ ਹੈ ਜੀ ਭਦੌੜ ਕਤਲ ਕੇਸ ਦੀ ਆ। ਬਾਬਾ ਜੀ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਉੱਨੀ ਸੌ ਤਰੇਹਠ ਨੂੰ ਵੀ ਭਾਣਾ ਵਰਤਾਇਆ ਸੀ, ਉੱਨੀ ਸੌ ਅਕਤੂਬਰ ਉੱਨੀ ਸੌ ਤਰੇਹਠ ਨੂੰ, ਤੇ ਇਹ ਕਤਲ ਹੁੰਦੇ ਆ ਉੱਨੀ ਸੌ ਸਤਾਹਠ ਨੂੰ। ਕਈ ਬੰਦੇ ਇੱਥੇ ਨਾਨਕਸਰ ਦੇ ਇਤਰਾਜ਼ ਕਰਨਗੇ ਵੀ ਇਹ ਚੀਜ਼ ਨਾ ਪਾਓ, ਨਾ ਨਾ ਦੀ ਤਾਂ ਕੋਈ ਜਿਹੜੀ ਕੋਈ ਐਸੀ ਕੋਈ ਗੱਲ ਹੈਗੀ ਉਹ ਮੈਂ ਕੋਈ ਵੀ ਨਹੀਂ ਕਹਿਣਾ ਚਾਹੁੰਦਾ। ਗੱਲਾਂ ਮੈਨੂੰ ਪਤਾ ਹੀ, ਕਿਉਂਕਿ ਮੈਂ ਵੀ ਮੇਰੀ ਵੀ ਉਮਰ ਉਸ ਮੌਕੇ ਵੀ ਚੌ ਪੰਦਰਾਂ ਕੁ ਸਾਲ ਦੀ ਸੀਗੀ, ਸੋਲਾਂ ਪੰਦਰਾਂ ਸੋਲਾਂ ਸਾਲ ਦੀ, ਮੈਨੂੰ ਪਤਾ ਸਾਰਾ ਕੁਛ ਸੀ, ਅਸੀਂ ਉੱਥੇ ਹੀ ਸੀਗੇ, ਸਾਰਾ ਕੁਛ ਦਾਸ ਦੇ ਸਾਹਮਣੇ ਹੀ ਹੋਇਆ ਸਾਰਾ ਕੁਛ ਹੀ, ਤੇ ਵੀ ਦੇਖਦੇ ਸੀ। ਤੇ ਇਹ ਵੀ ਹੁਣ ਜਿਹੜੀ ਸਾਖੀ ਹੈ ਇਹ ਬਹੁਤ ਕੀਮਤੀ ਹੈ। ਇਹਦਾ ਜਿਹੜਾ ਨਿਚੋੜ ਹੈ, ਨਿਚੋੜ ਇਹ ਆ ਵੀ ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲੇ ਬਿਰਥ ਨਾ ਜਾਏ। ਬਚਨ ਮੰਨਣਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਇਹਦੇ ਰਿਜ਼ਲਟ ਕਿੰਨੇ ਭੈੜੇ ਨਿਕਲਣਗੇ, ਸਾਰੇ ਮੈਂ ਦੱਸੂਗਾ ਰਿਜ਼ਲਟ ਕਿੰਨੇ ਭੈੜੇ ਨਿਕਲੇ। ਬਾਬਾ ਜੀ ਉੱਥੇ ਬਿਲਕੁਲ ਕੋਈ ਨੀਂਹ ਪੱਥਰ ਨਹੀਂ ਸੀ ਰੱਖਣਾ ਚਾਹੁੰਦੇ, ਤੇ ਵੀ ਉੱਥੇ ਜਿਵੇਂ ਗੁਰਬਾਣੀ ਦੇ ਤੁਕ ਆਉਂਦਾ ਬਚਨ ਤੇ ਆਉਂਦੇ, ਹੁਕਮ ਨਾ ਜਾਣ ਹੁਕਮ ਨਾ ਜਾਣੇ ਬਹੁਤਾ ਰੋਵੇ, ਅੰਦਰੋਂ ਧੋਖਾ ਨੀਂਦ ਨਾ ਸੋਵੇ, ਪਚਾਸੀ ਅੰਕ ਤੇ ਵੀ ਹੁਕਮ ਮੰਨਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ। ਜੇ ਤੁਸੀਂ ਹੁਕਮ ਨਹੀਂ ਮੰਨਦੇ ਫੇਰ ਕੁਛ ਨਹੀਂ ਜੀ ਗੱਲ, ਫੇਰ ਤਾਂ ਬਹੁਤ ਨੁਕਸਾਨਦਾਇਕ ਹੈ। ਮਹਾਭਾਗ ਅਭਾਗ ਹੈ ਜਿਨ ਕੇ ਤਿਨ ਸਾਧੂ ਧੂਰ ਨਾ ਪੀਜੇ। ਮਹਾਭਾਗ ਅਭਾਗ ਹੈ ਜਿਨ ਕੇ ਜਿਨ ਕੇ ਤਿਨ ਸਾਧੂ ਧੂਰ ਨਾ ਪੀਜੇ, ਤਿੰਨਾ ਤਿਸਨਾ ਜਲਤ ਜਲਤ ਨਹੀਂ ਬੂਝੇ ਡੰਡ ਧਰਮਰਾਜ ਕਾ ਦੀਜੇ। ਤੇਰਾਂ ਸੌ ਪੱਚੀ ਅੰਕ ਚ ਤਾਂ ਡੰਡ ਧਰਮਰਾਜ ਕਾ ਦੀਜੇ। ਗੁਰਬਾਣੀ ਨੇ ਸਭ ਕੁਝ ਕਲੀਅਰ ਕੀਤਾ ਹੈ। ਹਾਂ ਜੀ, ਤੇ ਵੀ ਅਕਿਰਤ ਘਣ ਨਹੀਂ ਹੋਣਾ ਚਾਹੀਦਾ, ਦੋ ਗੁਣਾਂ ਦੀ ਬਖਸ਼ੇ ਤੇ ਬੇਮੁਖ ਤੇ ਅਕਿਰਤ ਘਣ ਨਹੀਂ ਹੋਣਾ ਚਾਹੀਦਾ। ਤੇ ਵੀ ਅਕਿਰਤ ਘਣ ਕਈ ਵੀ ਉੱਥੇ ਨਾਨਕਸਰ ਵੀ ਆਉਂਦੇ ਆ ਤੇ ਅਕਿਰਤ ਘਣ ਕਰਦੇ ਆ, ਵੀ ਨਾਨਕਸਰ ਦੇ ਵੀ ਬਾਰੇ ਵੀ ਵੀ ਜੋ ਕੋਈ ਗਲਤ ਗੱਲਾਂ ਬੋਲਦੇ ਆ ਉਹ ਅਕਿਰਤ ਘਣ ਹੁੰਦੇ। ਨਾਨਕ ਘੋਰ ਬਹੁਤ ਦੁੱਖ ਘਣੇ, ਨਾਨਕ ਘੋਰ ਬਹੁਤ ਦੁੱਖ ਘਣੇ, ਬਹੁਤ ਦੁੱਖ ਘਣੇ ਅਕਿਰਤ ਘਣ ਕਾ ਥਾਨ। ਅਗਰ ਤਿੰਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੋਏ ਹਰਾਮ, ਤੇ ਤਿੰਨ ਸੌ ਪੰਦਰਾਂ ਅੰਗ ਚ ਹੈ ਜੀ। ਅਕਿਰਤ ਘਣ ਦੋ ਬਾਬਾ ਜੀ ਵਜੇ ਦੋ ਗੁਣਾਂ ਦੀ ਬਖਸ਼ਿਆਂ ਦੇ, ਅਕਿਰਤ ਘਣ ਤੇ ਬੇਮੁਖ, ਬੇਮੁਖ ਹੋਏ ਰਾਮ ਤੋਂ ਲੱਗਣ ਜਨਮ ਵਿਜੋਗ। ਦੇਖੋ ਆਉਂਦਾ ਬੇਗਾ ਜੀ। ਤੇ ਪਿੱਛੇ ਚ ਆਉਂਦਾ ਜੀ, ਸੰਤੋ ਸਾਗਰ ਪਾਰ ਤਰੀਏ, ਜੋ ਜੋ ਬਚਨ ਕਹਾਵੇ ਸੰਤ ਕਾ ਸੋ ਗੁਰ ਪ੍ਰਸਾਦੀ ਤਰੀਏ, ਸੱਤ ਸੌ ਸੰਤਾਲੀ। ਦੇਖੋ, ਸੰਤੋ ਸਾਗਰ ਪਾਰ ਤਰੀਏ, ਜੋ ਜੋ ਬਚਨ ਕਹਾਵੇ ਸੰਤ ਕਾ ਸੋ ਗੁਰ ਪ੍ਰਸਾਦੀ ਤਰੀਏ, ਸੱਤ ਸੌ ਸੰਤਾਲੀ ਅੰਕ ਚ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੋ ਬਚਨ ਵੀ ਕਰਤਾ ਨਾ ਜੀ, ਉਹਦਾ ਬਚਨ ਉਹਨਾਂ ਦਾ ਪੱਥਰ ਦੇ ਲਕੀਰ ਹੈ ਸਾਰਾ, ਵੀ ਉਹ ਤਾਂ ਵੀ ਸੱਤ ਹੁੰਦਾ ਹੀ ਹੁੰਦਾ।
ਹਾਂ, ਜਿਵੇਂ ਗੁਰਬਾਣੀ ਚ ਆਉਂਦਾ, ਉਹ ਸਰੂਪ ਸੰਤਾਂ ਕਹੇ ਬਿਰਲੇ ਜੋਗੀਸਰ, ਕਰ ਕਿਰਪਾ ਜਾ ਕੋ ਮਿਲੇ ਧੰਨ ਧੰਨ ਤੇ ਈਸਰ, ਅੱਠ ਸੌ ਸੋਲਾਂ ਅੰਗ ਚਾਹੀਏ। ਹਾਂਜੀ, ਸਭ ਕੋ ਤੇਰੇ ਬਸ ਤੂੰ ਅਗਮ ਗੋਚਰਾ, ਤੂੰ ਭਗਤ ਕੇ ਬਸ ਭਗਤਾਂ ਤਾਣ ਤੇਰਾ, ਨੌ ਸੌ ਬਾਹਠ ਅੰਗ ਚਾਹੀਏ। ਸਾਰੀ ਚੀਜ਼ ਦਾ ਨਿਚੋੜ ਇਹਨਾਂ ਗੱਲਾਂ ਤੇ ਆਉਂਦਾ ਜੀ। ਮੈਂ ਜਿਹੜੀ ਸਾਖੀ ਬਹੁਤ ਕੀਮਤੀ ਸਾਖੀ ਹੈ ਜੀ, ਬਹੁਤ ਪੰਜਾਬ ਦਾ ਵੀ ਮੋਸਟ ਵੀ ਮੋਸਟ ਵੀ ਜਿਹੜਾ ਕਿ ਸੀ ਡੇਂਜਰਸ ਕੰਮ ਸੀਗਾ ਜੀ, ਜਿੱਥੇ ਕਾਫੀ ਵੀ ਇਲਾਕਾ ਉਲਟ ਹੋਇਆ ਸੀ, ਨਾਨਕਸਰ ਨਾਲ ਵੀ ਗੱਲਾਂ ਹੋਈਆਂ ਸੀ, ਉਹ ਸਾਰੀ ਚੀਜ਼ ਮੈਂ ਸਾਰੀ ਦੱਸਦਾ ਜੀ। ਹਾਂਜੀ, ਹਰ ਦੇ ਵਿੱਚ ਜਿਵੇਂ ਆਉਂਦਾ ਜੀ, ਹਰ ਭਗਤਾ ਕਾ ਰਾਖੇ ਆਪਣੀ ਦੀ ਦੀਨੀ ਆਪ ਬੜਾਈ, ਹਰ ਭਗਤਾ ਕਾ ਰਾਖੇ ਆਪਣੇ ਦੀਨੀ ਨਾਲ ਆਪ ਆਪਣੀ ਦੀਨੀ ਆਪ ਬੜਾਈ, ਜਿਨ ਜਿਨ ਕਰੀ ਅਵਗਿਆ ਤਿਨ ਕੀ ਤੈ ਤੈ ਦੀਏ ਰੁੜਾਈ, ਬਾਰਾਂ ਸੌ ਪੈਂਤੀ। ਜਿਹਨੇ ਵੀ ਅਵਗਿਆ ਕੀਤੀ ਸਾਰੇ ਉਹ ਖਤਮ ਹੋ ਜਾਏ। ਹਾਂਜੀ, ਇਹ ਗੱਲ ਹੈਗੀ ਜੀ, ਉਹਨੇ ਮੈਂ ਹੁਣ ਆਪਾਂ ਸ਼ੁਰੂ ਕਰੀਏ ਜੀ। ਇਹ ਕਤਲ ਹੋਇਆ ਸੀ ਜੀ ਸਰਦਾਰ ਜੋਰਾਵਰ ਸਿੰਘ ਜੀ ਭਦੌੜ ਵਾਲੇ ਦਾ, ਤੇ ਉਹਨਾਂ ਦੀ ਧਰਮ ਪਤਨੀ ਜਿਹੜੀ ਸੀ ਬੀਬੀ ਮਾਤਾ ਕਪੂਰ ਕੌਰ। ਮਾਤਾ ਕਪੂਰ ਕੌਰ ਬਾਬਾ ਜੀ ਦੀ ਬਾਤ, ਬਾਬਾ ਈਸ਼ਰ ਸਿੰਘ ਜੀ ਬਹੁਤ ਸ਼ਰਧਾਲੂ ਸੀ, ਬਹੁਤ ਜ਼ਿਆਦਾ ਸ਼ਰਧਾਲੂ ਸੀ ਜੀ। ਮੈਂ ਵੀ ਦੇਖਿਆ ਉਹ ਇੱਕ ਵਾਰੀ ਦਾ ਜੀ ਜ਼ਿਕਰ ਆਉਂਦਾ ਉੱਥੇ, ਤੇ ਵੀ ਬੜੀ ਚਰਚਾ ਹੋਈ ਸੀ ਨਾਨਕਸਰ ਉਸ ਗੱਲ ਦੀ। ਤੇ ਬਾਬਾ ਜੀ ਨੂੰ ਉਹਨੇ ਵੀ ਵੀ ਕਹਿੰਦੇ ਮੈਂ ਬਾਬਾ ਜੀ ਪ੍ਰਸ਼ਾਦਾ ਛਕਾਉਣਾ ਜਾਂ ਜੋਰਾਵਰ ਸਿੰਘ ਮਾਤਾ ਕਪੂਰ ਕੌਰ। ਮਾਤਾ ਕਪੂਰ ਕੌਰ ਸ਼ਰਧਾ ਬਹੁਤ ਸੀ। ਫਿਰ ਮਾਤਾ ਕਪੂਰ ਕੌਰ ਨੇ ਬਾਬਾ ਜੀ ਨੂੰ, ਸਰਦਾਰ ਸਰਦਾਰਾਂ ਦੀ ਬੀਬੀ ਸੀ, ਮਾਤਾ ਕਪੂਰ ਕੌਰ ਨੇ ਬਾਬਾ ਜੀ ਵਾਸਤੇ ਸੋਨੇ ਦਾ ਥਾਲ, ਸੋਨੇ ਦੀਆਂ ਕੌਲੀਆਂ, ਸੋਨੇ ਦਾ ਗਲਾਸ, ਸੋਨੇ ਦਾ ਚਮਚਾ, ਉਹ ਚ ਭੋਜਨ ਛਕਾਇਆ। ਜਦੋਂ ਛਕਾਇਆ, ਜਦੋਂ ਬਾਬਾ ਜੀ ਜਦੋਂ ਬਰਤਨ ਦੇਣ ਲੱਗੇ, ਉਹ ਕਹਿੰਦੇ ਬਾਬਾ ਜੀ ਮੈਂ ਨਹੀਂ ਲੈਣੇ ਤੇ ਬਰਤਨ ਵੀ ਤੁਹਾਡੇ ਵਾਸਤੇ। ਬਾਬਾ ਜੀ ਕਹਿੰਦੇ ਅਸੀਂ ਕੀ ਕਰਨੇ ਬੀਬੀ, ਅਸੀਂ ਕੀ ਕਰਨੇ, ਮੰਜ਼ਿਲ ਕਰੀ ਗਰੀਬਾਂ ਵਾਲੀ ਪਹੁੰਚ ਨਾ ਕੋਈ ਸਕੇ, ਜਿੱਥੇ ਪੁੱਜੇ ਅਸੀਂ ਨਾ ਪੈਂਹਠ ਸ਼ਾਹਾਂ ਤੱਕੇ, ਅਸੀਂ ਕੀ ਲੈਣਾ ਸੀ, ਗੁਰੂ ਨਾਨਕ ਦੇ ਨੌਕਰ ਆਂ, ਸਾਨੂੰ ਤਾਂ ਕੋਈ ਲੋੜ ਨਹੀਂ। ਅਸੀਂ ਕਹਿੰਦੇ ਉਹਨੇ, ਉਹ ਕਹਿੰਦੇ ਬਾਬਾ ਜੀ ਫੇਰ ਵੀ ਕਹਿੰਦੇ ਵੀ ਮੈਂ ਵੀ, ਫਿਰ ਉਹਨੇ ਨਾ ਜ਼ਬਰਦਸਤੀ ਉਹ ਨਾਨਕਸਰ ਬਰਤਨ ਵਸਤਰ ਭੇਜਤੇ ਸੀ, ਬਰਤਨ ਸਾਰੇ ਭੇਜਤੇ ਸੀ। ਉਹ ਬਾਬੇ ਬਾਬਾ ਜੀ ਦੇ ਭਾਣਾ ਵਰਤਣ ਵੇਲੇ ਉਹ ਬਾਬਾ ਬਰਤਨ ਜਿਹੜੇ ਸੀ ਬਾਬਾ ਸਾਧੂ ਸਿੰਘ ਜੀ ਕੋਲ ਸੀ, ਜਿਹੜੇ ਕਿ ਬਾਬਾ ਜੀ ਦੇ ਮੁਖੀ ਹਜ਼ੂਰੀ ਸੀ, ਉਹਨਾਂ ਕੋਲ ਸੀ। ਉਹ ਤੋਂ ਬਾਅਦ ਕੀ ਹੋਇਆ ਕੀ ਨਹੀਂ ਜੀ, ਉਹ ਮੈਨੂੰ ਨਹੀਂ ਉਹ ਚੀਜ਼ ਦਾ ਪਤਾ। ਹਾਂਜੀ, ਉਹ ਚੀਜ਼ ਦਾ ਮੈਨੂੰ ਨਹੀਂ ਪਤਾ ਵੀ ਇਸ ਗੱਲ ਕੀ ਹੈ, ਮੈਂ ਵੀ ਉਹ ਮੈਨੂੰ ਪਤਾ ਵੀ ਹੈਗਾ ਪਰ ਮੈਂ ਕਈ ਗੱਲ ਕਰਨੀ ਵੀ ਨਹੀਂ ਚਾਹੁੰਦਾ, ਗੱਲ ਕਰਨੀ ਨਹੀਂ ਚਾਹੁੰਦਾ। ਹਾਂਜੀ, ਇਹ ਨਾ ਜੀ ਉੱਨੀ ਸੌ ਉਨਾਹਠ ਸੰਨ ਚ ਵੀ ਉਦੋਂ ਵੀ ਉੱਨੀ ਸੌ ਉਨਾਹਠ ਸੰਨ ਦੇ ਵਿੱਚ ਬਾਬਾ ਜੀ ਉੱਥੇ ਭਦੌੜ ਗਏ, ਬਾਬਾ ਈਸ਼ਰ ਸਿੰਘ ਮਹਾਰਾਜ ਭਦੌੜ ਗਏ, ਤੇ ਉੱਥੇ ਸਰਦਾਰਾਂ ਨੇ ਵੀ ਉੱਥੇ ਵੀ ਬਾਬਾ ਜੀ ਨੂੰ ਵੀ ਵੀ ਬੇਨਤੀ ਕੀਤੀ ਵੀ ਵੀ ਇੱਥੇ ਗੁਰਦੁਆਰਾ ਬਣਾਓ, ਕਿਉਂਕਿ ਉੱਥੇ ਨਾ ਉਨਤਾਲੀ ਉਨਤਾਲੀ ਤਰਤਾਲੀ ਤਰਤਾਲੀ ਕਨਾਲਾਂ ਦੀ ਜ਼ਮੀਨ ਸੀ, ਤਰਤਾਲੀ ਕਨਾਲ ਠਾਠ ਦੇ ਨੇੜੇ ਤੇੜੇ, ਤੇ ਉਹਦੇ ਵਿੱਚ ਤਿੰਨ ਕਨਾਲਾਂ ਸੰਤ ਕਾਲਾ ਸਿੰਘ ਦੀ ਸੀ ਉੱਥੇ ਭਦੌੜ ਦੀ, ਸੰਤ ਕਾਲਾ ਸਿੰਘ ਉਹਨਾਂ ਦੀ ਸੀ, ਤੇ ਉਨਤਾਲੀ ਕਨਾਲਾਂ ਨਾਨਕਸਰ ਦੀ ਸੀ। ਉਹ ਫਿਰ ਜੋਰਾਵਰ ਸਿੰਘ ਤੇ ਵੀ ਉਹ ਉਹਦਾ ਸੀ, ਉਹ ਜੋਰਾਵਰ ਸਿੰਘ ਕਹਿੰਦਾ ਬਾਬਾ ਜੀ ਮੈਂ, ਬਾਬਾ ਜੀ ਨੇ ਬਹੁਤ ਰੋਕਿਆ ਵੀ ਕਹਿੰਦੇ ਵੀ ਉਹ ਕਹਿੰਦਾ ਬਾਬਾ ਜੀ ਮੈਂ ਨਾਨਕਸਰ ਦੇ ਨਾਂ ਲਵਾ ਦੇਣੀ ਆ ਵੀ। ਫਿਰ ਉਹ ਵਕਤ ਜਿਹੜਾ ਕਾਲਾ ਸਿੰਘ ਸੀ ਜੀ, ਜੇ ਆਪਣੇ ਸੰਤ ਕਾਲਾ ਸਿੰਘ ਸੀ, ਇਹਨਾਂ ਨੇ ਉੱਥੇ ਤਰੀਕ ਤੇ ਗਏ ਸੀ ਸੰਤ ਕਾਲਾ ਸਿੰਘ, ਇਹਦੇ ਮਤਲਬ ਭਤੀਜਿਆਂ ਨੇ ਉਹਨਾਂ ਦਾ ਕਤਲ ਕਰਤਾ ਸੀ ਸੰਤ ਕਾਲਾ ਸਿੰਘ ਦਾ, ਜ਼ਮੀਨ ਪਿੱਛੇ ਜਾਂ ਕਿਵੇਂ ਭਦੌੜ ਦੇ ਸੀ, ਉਹਨਾਂ ਨੇ ਕਤਲ ਕਰਤਾ ਸੀ ਉਹਨੇ। ਤੇ ਵੀ ਉਹ ਆਪਣਾ ਵੀ ਫਿਰ ਉਹ ਉਸ ਤੋਂ ਬਾਅਦ ਫਿਰ ਸਰਦਾਰਾਂ ਨੇ ਬਾਬਾ ਜੀ ਕੋਲ ਬੇਨਤੀ ਕੀਤੀ ਵੀ ਬਾਬਾ ਜੀ ਇੱਥੇ ਅਸੀਂ ਭਦੌੜ ਵੀ ਤੁਸੀਂ ਨਾ ਬਈ ਵੀ ਆਪਣਾ ਬਈ ਵੀ ਠਾਠ ਬਣਾਓ। ਬਾਬਾ ਜੀ ਕਹਿੰਦੇ ਵੀ ਨਹੀਂ, ਅਸੀਂ ਨਹੀਂ ਬਣਾਉਣਾ, ਅਸੀਂ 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 ਇਸ ਕੰਮ ਤੋਂ ਕੀ ਕਿਸੇ ਕੀ ਲੈਣਾ, ਵੀ ਤੁਹਾਡਾ ਰੌਲਾ ਵਾ ਪਿੰਡ ਦਾ ਤੇ ਤੁਸੀਂ ਰਹੋ, ਹਨਾ। ਤੇ ਉਹ ਫਿਰ ਉਹਨਾਂ ਨੇ ਕਿਹਾ, ਬਾਬਾ ਜੀ ਕਹਿੰਦੇ ਵੀ ਤੁਸੀਂ ਨਾ ਵੀ ਭਦੌੜ ਵੀ ਠਾਠ ਬਣਾਓ ਜੀ। ਫਿਰ ਬਾਬਾ ਜੀ ਇੱਕ ਬਚਨ ਕੀਤੇ ਜੀ, ਦੇਖੋ ਤੁਸੀਂ ਬਚਨ ਕੀਤੇ ਵੀ ਵੀ ਇੱਥੇ ਤੁਸੀਂ ਪਰ ਠਾਠ ਜੇ ਬਣੂਗਾ ਨਾ, ਸਰਦਾਰਾਂ ਬਾਬਾ ਜੀ ਵੀ ਕਿਹਾ ਸਾਰਿਆਂ ਨੂੰ ਵੀ ਜੇ ਤੁਸੀਂ ਅਣਬਣ ਕੀਤੀ ਕੋਈ ਹੋਰ, ਫਿਰ ਇਹ ਸੰਤ ਕਾਲਾ ਸਿੰਘ ਦਾ ਨਾ ਸਮਝੇ ਤੁਸੀਂ ਇਹ ਗੱਲ ਵੀ ਨਾਨਕਸਰ ਪੰਗਾ ਲੈ ਕੇ ਵੀ ਜੋ ਵੀ ਜੇ ਕਰੋਗੇ ਫਿਰ ਸਾਰਿਆਂ ਨੂੰ ਭੁਗਤਣੀਆਂ ਪੈਣੀਆਂ। ਤੇ ਉਹਨਾਂ ਨੇ ਕਿਹਾ ਵੀ ਠੀਕ ਆ, ਬਾਬਾ ਜੀ ਕਹਿੰਦੇ ਠੀਕ ਆ। ਫਿਰ ਬਾਬਾ ਜੀ ਨੇ ਉੱਨੀ ਸੌ ਉਨਾਹਠ ਸੰਨ ਦੇ ਵਿੱਚ ਨੀਂਹ ਪੱਥਰ ਰੱਖਣ ਵੇਲੇ, ਜਿਵੇਂ ਮੇਰੇ ਮੇਰੇ ਪਿਤਾ ਜੀ ਵੀ ਉੱਥੇ ਪਹੁੰਚੇ ਹੋਏ ਸੀ ਉਸ ਮੌਕੇ ਵੀ, ਕਿਉਂਕਿ ਉੱਥੇ ਜੋ ਨੀਂਹ ਪੱਥਰ ਰੱਖਣਾ ਸੀ ਨਾ ਜੀ, ਵੀ ਮੇਰੇ ਪਿਤਾ ਜੀ ਵੀ ਪਹੁੰਚੇ ਹੋਏ ਸੀ, ਮੈਨੂੰ ਤਾਂ ਸਾਰੀ ਗੱਲ ਦਾ ਪਤਾ ਵੀ ਮੇਰੇ ਦਾਦਾ ਜੀ ਡ- ਵੀ ਡਾਕਟਰ ਸੰਤ ਸਿੰਘ ਜੀ ਉਹ ਵੀ ਪਹੁੰਚੇ ਹੋਏ ਸੀ, ਮੇਰੇ ਪਿਤਾ ਜੀ ਵੀ ਪਹੁੰਚੇ ਹੋਏ ਸੀ ਤੇ ਮੇਰੇ ਭੂਆ ਵੀ ਸਾਰੇ ਪਹੁੰਚ, ਸਾਡਾ ਸਾਰਾ ਪਰਿਵਾਰ ਪਹੁੰਚਿਆ ਹੋਇਆ ਸੀ। ਉਹਨੇ ਇਸ ਵੀ ਵੀ ਉਹ ਵੀ ਜਦੋਂ ਮ- ਵੀ ਬਾਬਾ ਜੀ ਨੀਂਹ ਪੱਥਰ ਰੱਖਣ ਲੱਗੇ ਤੇ ਵੀ ਦ- ਦੀਵਾਰ ਦੇ ਵਿੱਚ, ਤੇ ਉਸ ਮੌਕੇ ਨਾ ਜੀ ਸਾਰੇ ਸੀਗੇ ਵੀ ਦੇਖਣ ਲੱਗੇ ਵੀ ਕਿਵੇਂ ਨਾ ਕਿਵੇਂ ਵੀ ਵੀ ਬਾਬਾ ਜੀ ਵੀ ਇਸ ਤਰ੍ਹਾਂ ਵੀ ਇੱਕ ਆਪਣਾ ਵੀ ਸਾਡੇ ਕੋਲ ਇੱਟ ਲੈਣ, ਬਾਬਾ ਜੀ ਸਾਡੇ ਕੋਲ ਇੱਟ ਲੈਣ, ਹਨਾ ਜੇ ਕਰਕੇ। ਤੇ ਮ- ਬਾਬਾ ਜੀ ਉਹ ਕੋਈ ਗਾਰਾ ਲਾਉਂਦਾ ਸੀ, ਕੋਈ ਹੋਰ ਕਰਦਾ ਸੀ, ਉਹ ਆਪਦੇ ਕੰਮਾਂ 'ਚ ਬਿਜੀ ਸਾਰੇ। ਉਸ ਮੌਕੇ ਬਾਬਾ ਜੀ ਕੋਲ ਖੜਾ ਸੀ ਸਰਦਾਰ ਜੋਰਾਵਰ ਸਿੰਘ ਖੜਾ ਸੀ ਭਦੌੜਾ। ਉਹਦਾ ਜੀ ਐਸਾ ਵੀ ਬੈਲਟ ਪਾਈ ਸੀ, ਰਿਵਾਲਵਰ ਸੀ ਉਹਨੂੰ ਪਾਇਆ ਕੇ ਆਖਦੇ ਸੀ, ਉਹਨੂੰ ਬੈਲਟ ਵਿੱਚ ਇੱਕ ਉਹਦੇ ਕੋਡੇ ਹੋਏ ਸੀ। ਕਹਿੰਦਾ ਬਾਬਾ ਜੀ ਮੇਰੀ ਇੱਟ ਫੜੋ। ਬਾਬਾ ਜੀ ਉਹਦੀ ਇੱਟ ਫੜਦੇ ਨਹੀਂ ਸੀ। ਬਾਬਾ ਜੀ ਉਹਨੂੰ ਮੱਸਾ ਰੰਗੜ ਕਹਿੰਦੇ ਹੁੰਦੇ ਸੀ, ਜੋਰਾਵਰ ਸਿੰਘ ਨੂੰ ਮੱਸਾ ਰੰਗੜ ਕਰਕੇ ਮੁਖਾਤਬ ਹੁੰਦੇ ਸੀ ਬਾਬਾ ਜੀ। ਇਹ ਤਾਂ ਸਾਰਿਆਂ ਨੂੰ ਪਤਾ, ਚਲੋ ਇਹ ਤਾਂ ਮੈਂ ਕੋਈ ਕੋਈ ਖਾਸ ਗੱਲ ਨਹੀਂ, ਇਹ ਤਾਂ ਇਹ ਤਾਂ ਸਾਰਿਆਂ ਨੂੰ ਪਤਾ ਬੱਚਿਆਂ ਦਾ। ਬਾਬਾ ਜੀ ਉਹਦੀ ਇੱਟ ਫੜਦੇ ਸੀ। ਫਿਰ ਉਸ ਮੌਕੇ ਉਹ ਕੋਡਾ ਹੋਇਆ ਸੀ, ਜੇ ਕੋਡਾ ਹੋ ਕੇ ਨਾ ਵੀ ਉਹਨੇ ਵੀ ਉਹਦੀ ਇੱਕ ਗੋਲੀ ਬੁਲਟ ਟੱਕ ਨਿਕਲ ਕੇ ਨਾ ਨੀਂਹ ਦੇ ਵਿੱਚ ਡਿੱਗ ਪਿਆ ਤੇ ਬਾਬਾ ਜੀ ਨੇ ਉਹ ਇੱਟ ਵੀ ਫੜ ਲਈ ਤੇ ਬਾਬਾ ਜੀ ਬੁਲਟ ਚੱਕਿਆ ਨਹੀਂ ਜੀ, ਗੋਲੀ ਚੱਕੀ ਨਹੀਂ, ਉਹਦੇ ਉੱਤੇ ਹੀ ਬਾਬਾ ਜੀ ਨੀਂਹ ਪੱਥਰ ਉਹ ਇੱਟ ਰੱਖਤੀ। ਬਾਬਾ ਜੀ ਇਹ ਵੀ ਵਚਨ ਕੀਤੇ, ਲੈ ਵੀ ਵੀ ਮੱਸੇ ਰੰਗੜਾ ਜੇ ਤੂੰ ਰੌਲਾ ਪਾਇਆ ਫਿਰ ਇੱਥੇ ਵੀ ਗੁਰੂ ਨਾਨਕ ਤੇਰੇ ਨਾਲ ਹਿਸਾਬ ਕਿਤਾਬ ਕਰੂਗਾ। ਇਹ ਬਚਨ ਕੀਤੇ। ਉਹ ਕਹਿੰਦਾ ਸੱਤ ਬਚਨ ਸੀ, ਕਹਿੰਦਾ ਅੱਛਾ ਠੀਕ ਹੈ ਜੀ। ਫਿਰ ਤੇ ਮਾਤਾ ਕਪੂਰ ਕੌਰ ਉਹਨਾਂ ਦੇ ਘਰੋਂ ਜਿਹੜੀ ਸੀ ਬਹੁਤ ਸ਼ਰਧਾ, ਉਹ ਵੀ ਸ਼ਰਧਾ ਸੀ, ਪਰ ਕ- ਕਈ ਗੱਲਾਂ ਹੁੰਦੀਆਂ, ਮਹਾਂਪੁਰਸ਼ ਹੀ ਜਾਣਦੇ ਆ, ਬਾਬਾ ਜੀ ਜਾਣਦੇ ਸੀ, ਪਰ ਮਾਤਾ ਕਪੂਰ ਦੇ ਕੋਈ ਰੀਸ ਨਹੀਂ ਸੀ ਉਹਨਾਂ ਦੇ ਕਰਕੇ। ਫਿਰ ਨਾ ਜੀ ਜਿਹੜਾ ਸੀਗਾ ਫਿਰ ਬਾਬਾ ਜੀ ਉਸ ਤੋਂ ਬਾਅਦ ਫਿਰ ਕਾ ਕਾ ਹੋਇਆ ਜੀ ਸਾਰਾ ਕੁਛ। ਫਿਰ ਉੱਨੀ ਸੌ ਉਨਾਹਠ ਸੰਨ ਦੇ ਵਿੱਚ ਬਾਬਾ ਜੀ ਨੀਂਹ ਪੱਥਰ ਰੱਖਤਾ। ਉੱਥੇ ਵੀ ਬਾਬਾ ਜੀ ਦੀ ਸੇਵਾ ਦਾ ਜਿਹੜਾ ਠਾਠ ਸੀਗਾ, ਉਹ ਠਾਠ ਦੇ ਵਿੱਚ ਭਾਈ ਕਾਹਨ ਸਿੰਘ ਪਿੰਡ ਸਹਿਣਾ ਭਦੌੜ, ਉਹਨਾਂ ਦੀ ਬਾਬਾ ਜੀ ਡਿਊਟੀ ਲਾਈ ਵੀ ਉੱਥੇ ਵੀ ਤੂੰ ਸੇਵਾ ਕਰਨੀ। ਪਰ ਪਰ ਬਾਬਾ ਜੀ ਨੇ ਉਹਨਾਂ ਇੱਕ ਬਚਨ ਵੀ ਕੀਤੇ ਭਾਈ ਕਾਹਨ ਸਿੰਘ ਨੂੰ, ਪਰਿਵਾਰ ਨੂੰ ਸੁਣਦਾ ਵਾ ਪਰਿਵਾਰ, ਮੈਂ ਦੱਸ ਦੱਸਣ ਕੇ ਸੁਣਦਾ ਬਚਨ। ਬਾਬਾ ਜੀ ਨੇ ਕਾਹਨ ਸਿੰਘ ਨੂੰ ਕਿਹਾ ਵੀ ਕਾਹਨ ਸਿੰਘ ਤੂੰ ਵਿਆਹ ਕਰਵਾ ਲਾ, ਬਾਬਾ ਜੀ ਇਜਾਜ਼ਤ ਦਿੱਤੀ ਵਿਆਹ ਕਰਾਉਣ ਦੀ। ਤੇ ਕਾਹਨ ਸਿੰਘ ਕੋਈ ਜ਼ਮੀਨ ਜਾਇਦਾਦ ਵੀ ਚੰਗੀ ਸੀ, ਉਹ ਸਹਿਣਾ ਕੋਠੇ ਵੱਜਦੇ, ਗਿੱਲਾਂ ਦੇ ਕੋਠੇ ਵੱਜਦੇ ਉੱਤੋਂ ਦੇ। ਤੇ ਵੀ ਉਹ ਕਾਹਨ ਸਿੰਘ ਨੂੰ ਕਹਿੰਦੇ ਜੀ ਨਹੀਂ ਬਾਬਾ ਜੀ ਮੈਂ ਵਿਆਹ ਨਹੀਂ ਕਰਾਉਣਾ। ਮੇਰੇ ਨਾਲ ਵੀ ਉਹਨਾਂ ਦੀ ਹੁੰਦੀ ਰਹੀ ਇਹ ਗੱਲਬਾਤ, ਪਛਤਾਉਂਦੇ ਹੁੰਦੇ ਸੀ ਇਸ ਗੱਲ ਨੂੰ। ਫਿਰ ਨਾ ਜੀ ਉੱਥੇ ਵੀ ਉਹਨੇ ਵੀ ਉਹਨਾਂ ਨੇ ਨਾ ਕਰਤੀ, ਬਾਬਾ ਜੀ ਮੈਂ ਨਹੀਂ ਕਰਾਉਣਾ। ਪਰ ਬਿਲਕੁਲ ਜੀ ਬਚਨ ਮੰਨਣਾ ਬਹੁਤ ਜ਼ਰੂਰੀ, ਜਿਵੇਂ ਮੈਂ ਪਹਿਲਾਂ ਦੱਸ ਗਿਆ, ਸਾਧੂ ਬੋਲੇ ਸਹਿਸਾ, ਸਾਧੂ ਕਾ ਬੋਲਾ ਬਿਰਥਾ ਨਾ ਜਾਏ। ਫਿਰ ਕਾਹਨ ਸਿੰਘ ਨੇ ਫਿਰ ਨਾ ਕਰਤੀ। ਫਿਰ ਚਲੋ ਹੋ ਗਿਆ ਜੀ, ਚਲੋ ਫਿਰ ਬਾਬਾ ਜੀ ਨੇ ਉਸ ਤੋਂ ਬਾਅਦ ਜੀ ਬਾਬਾ ਜੀ ਨੇ ਉਹ ਕਾਫੀ ਲੰਮੀ ਚੌੜੀ ਗੱਲ ਹੈ ਜੀ। ਫਿਰ ਜਦੋਂ ਆਪਣਾ ਵੀ ਬਾਬਾ ਜੀ ਨੇ ਫਿਰ ਭਾਣਾ ਵਰਤਾਤਾ, ਭਾਣਾ ਵਰਤਾਤਾ ਤੇ ਵੀ ਉੱਥੇ ਠਾਠ ਬਣ ਗਿਆ। ਤੇ ਉਸ ਮੌਕੇ ਕਾਹਨ ਸਿੰਘ ਦੇ ਨਾਲ, ਤੇ ਮੈਂ ਪਹਿਲੀ ਵਾਰ ਸਾਰੇ ਸੁਣਨਗੇ ਜਿਹੜੀ ਗੱਲ ਮੈਂ ਦੱਸਣ ਲੱਗਿਆ, ਕਾਹਨ ਸਿੰਘ ਤੇ ਇੱਕ ਹਾਕਮ ਸਿੰਘ ਸੀ ਮੁੰਡਾ ਜਿਹੜਾ ਲੱਗਿਆ, ਜੰਗ ਮੁੰਡਾ ਸੀ, ਤੇ ਉਹ ਵੀਹ ਕੁ ਸਾਲ ਦਾ ਸੀ ਮੁੰਡਾ, ਵੀਹ ਬਾਈ ਸਾਲ ਦਾ, ਪਿੰਡ ਮਹਿਲ ਕਲਾਂ ਦਾ, ਮਹਿਲ ਕਲਾਂ ਸੀ। ਉਹ ਵੀ ਉੱਥੇ ਬਾਬਾ ਜੀ ਨੇ ਛੱਡਿਆ ਸੀ ਤੇ ਉਹ ਮੈਂ ਵੀ ਦੇਖਿਆ ਜੀ ਮੁੰਡਾ। ਇੱਕ ਵਾਰੀ ਹਰੀਕੇ ਪੱਤਨ ਮੈਂ ਦੇਖਿਆ ਜੀ, ਬਾਬਾ ਜਗੀਰ ਸਿੰਘ ਜੀ ਬੜੁੰਦੀ ਵਾਲੇ ਤੇ ਹਾਕਮ, ਇਹ ਦੋਨੋਂ ਉਰਲੇ ਪਾਸੇ ਤੋਂ ਦਰਿਆ ਤੈਰ ਕੇ ਬਾਬਾ ਜੀ ਨੂੰ ਜਿੱਥੇ ਬਾਬਾ ਜੀ ਅਰਪਣ ਕੀਤੀ ਸੀ ਮੱਥਾ ਟੇਕ ਕੇ ਪਰਲੀ ਪਾਸੇ ਨਿਕਲ ਗਏ ਸੀ ਦੋਨੋਂ। ਬੜੇ ਸੋਹਣੇ ਜਵਾਨੀ ਸੀ, ਬਾਬਾ ਜਗੀਰ ਸਿੰਘ ਵੀ ਜਵਾਨੀ ਸੀ ਤੇ ਹਾਕਮ ਵੀ ਮੁੰਡਾ ਬਹੁਤ ਜਵਾਨੀ ਸੀ। ਮੈਂ ਵੀ ਜਾਣਦਾ ਹਾਕਮ, ਮੈਂ ਮਹਿਲ ਕਲਾਂ ਦਾ ਸੀ ਹਾਕਮ। ਫਿਰ ਉਹ ਚੜ੍ਹਾਈ ਵੀ ਕਰ ਗਿਆ ਸੀ, ਮੇਰੇ ਕੋਲੋਂ ਚੜ੍ਹਾਈ ਕੀਤੀ ਨੂੰ ਵੀ ਹੋ ਗਏ ਵੀ ਪਚਵੰਜਾ ਕੁ ਸਾਲ ਹੋ ਗਏ ਚੜ੍ਹਾਈ ਕੀਤੀ ਨੂੰ ਮੁੰਡੇ ਨੂੰ, ਹਾਕਮ ਨੂੰ। ਉਹ ਬਿਮਾਰ ਰਹਿ ਗਿਆ ਸੀ, ਬਿਮਾਰ ਹੋ ਕੇ ਚੜ੍ਹਾਈ ਕਰ ਗਏ ਸੀ। ਚਲੋ ਉਹ ਤਾਂ ਹੋ ਗਈ। ਫਿਰ ਬਾਬਾ ਜੀ ਭਾਣਾ ਵਰਤਾਉਣ ਤੋਂ ਬਾਅਦ ਫਿਰ ਉੱਥੇ ਵੀ ਭਾਈ ਮੇਘ ਸਿੰਘ ਤੇ ਪਿੰਡ ਕੌਂਕੇ ਕਲਾਂ ਤੇ ਭਾਈ ਭੋਲਾ ਸਿੰਘ ਪਿੰਡ ਬੈਰੋਕੇ, ਤੇ ਵੀ ਜੇ ਇਹ ਦੋਨੋਂ ਵੀ ਉੱਥੇ ਰਹਿਣ ਲੱਗੇ। ਮੇਘ ਸਿੰਘ ਤੇ ਭੋਲਾ ਸਿੰਘ, ਕਾਹਨ ਸਿੰਘ ਵੀ ਨਾਲ ਹੀ ਸੀ। ਤੇ ਇਹਨਾਂ ਦੇ ਵੀ ਉੱਥੇ ਸਰਦਾਰ ਨੇ ਫਿਰ ਉਹੀ ਗੱਲ ਹੋ ਗਈ, ਸਰਦਾਰ ਫਿਰ ਰੌਲਾ ਪਾਉਣ ਲੱਗ ਗਿਆ ਤੇ ਕਈ ਗੱਲਾਂ ਹੋਈਆਂ। ਤੇ ਉੱਥੇ ਵੀ ਕੋਈ ਕਿਸੇ ਇਸਤਰੀ ਦੀ ਗੱਲ ਸੀਗੀ, ਉਹ ਵੀ ਇਨਵੋਲਵਮੈਂਟ ਸੀਗੀ, ਉਹਦਾ ਵੀ ਹੁਣ ਤੱਕ ਉਹ ਪਛਤਾ ਰਹੀ ਆ, ਜਿਸ ਉੱਥੇ ਇਲਾਕੇ 'ਚ ਹੀ ਆ, ਮੈਂ ਨਾਂ ਨਹੀਂ ਕਹਿ ਕੋਈ ਲੈਂਦਾ, ਪਛਤਾ ਰਹੀ ਪਛਤਾ ਰਹੀ ਆ, ਕੁੜੀਆਂ ਹੀ ਕੁੜੀਆਂ ਉਹਦੇ ਸਾਰੀਆਂ।
ਤੇ ਹੋਰ ਇੱਕ ਉਹਨਾਂ ਦੇ ਪਿੰਡ ਦਾ ਸੀ, ਹੋਰ ਸਨੇ ਭਦੌੜ ਦੇ ਸੀ, ਤੇ ਉਹਨਾਂ ਦੇ ਵੀ ਛੇ ਕੁੜੀਆਂ ਕੁੜੀਆਂ, ਉਹਨਾਂ ਦੇ ਮਾਤਾ ਦੇ ਵੀ ਛੇ ਕੁੜੀਆਂ ਕੁੜੀਆਂ, ਉਹਨਾਂ ਦੇ ਵੀ ਛੇ ਕੁੜੀਆਂ ਕੁੜੀਆਂ। ਕਿਸੇ ਕਿਸੇ ਇਨਵੋਲਵਮੈਂਟ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਲੱਗਦਾ। ਤੇ ਭਾਈ ਕਾਹਨ ਸਿੰਘ ਦੇ ਫਿਰ ਭਈ ਕਤਲ ਹੋ ਗਿਆ, ਤੇ ਕਤਲ ਹੋ ਗਿਆ ਜੀ ਉੱਨੀ ਸੌ ਸਤਾਹਠ ਸੰਨ ਚ ਹੋ ਗਿਆ। ਕਿ ਉਹ ਕਤਲ ਦਾ ਕਾਰਨ ਕੀ ਸੀ? ਤੇ ਉਹ ਜਗ੍ਹਾ ਤਾਂ ਸੀਗੀ ਜ਼ੋਰਾਵਰ ਸਿੰਘ ਦੀ, ਬਾਬਾ ਜੀ ਦੇ ਬਚਨ ਸੀ ਉਹਨੂੰ ਕੀਤੇ ਹੋਏ ਵੀ ਰੌਲਾ ਨਾ ਪਾਈ, ਇੱਥੇ ਰਵੇਂਗਾ। ਤੇ ਫਿਰ ਇਹਨਾਂ ਦੇ ਇੱਕ ਵਿਚਾਲ ਜੀ ਨਾ ਜੀ, ਉਹ ਦੇ ਰਸਤਾ ਵਿੱਚੋਂ ਖਾਲ ਜੀ ਕੱਢ ਲਈ, ਕਹਿੰਦਾ ਮੈਂ ਠਾਠ ਦੇ ਵਿੱਚ ਜੀ ਖਾਲ ਕੱਢਣੀ ਆ। ਉਹਦੇ ਬ- ਫਿਰ ਉੱਥੋਂ ਇਹਨਾਂ ਸ- ਜਿਹੜੇ ਬੈਂਕ ਸੀਗੇ ਉਹਨਾਂ ਨਾਲ ਤਕਰਾਰਬਾਜ਼ੀ ਹੋ ਗਈ, ਬਚਨ ਮੰਨਣ ਦੀ ਗੱਲ ਹੈ, ਤਕਰਾਰਬਾਜ਼ੀ ਹੋ ਗਈ। ਤੇ ਉਹ ਇੱਕ ਦਿਨ ਇਵੈਂਚੁਅਲੀ ਕੀ ਹੋਇਆ ਜੀ, ਉੱਨੀ ਸੌ ਸਤਾਹਠ ਸੰਨ ਚ ਵੀ ਸਰ ਜ਼ੋਰਾਵਰ ਸਿੰਘ ਦਾ ਕਤਲ ਹੋ ਗਿਆ। ਕਤਲ ਤੇ ਮਾਤਾ ਕਪੂਰ ਕੌਰ ਨੇ ਪੱਚੀ ਕਿੱਲੇ ਜ਼ਮੀਨ, ਦੇਖੋ ਆਹ ਵੀ ਸੁਣਨ ਦੀ ਗੱਲ ਵਿੱਚ ਰਹਿ ਗਈ, ਮਾਤਾ ਕਪੂਰ ਕੌਰ ਨੇ ਇਸ ਤੋਂ ਇਲਾਵਾ ਆਹ ਜਿਹੜੀ ਤ- ਤ- ਤਰਤਾਲੀ ਕਨਾਲਾਂ ਜ਼ਮੀਨ ਹੈ ਨਾ, ਇਹ ਤੋਂ ਇਲਾਵਾ ਵੀ ਇਹ- ਇਹਦੇ ਨਾਲ ਸਣੇ ਪੱਚੀ ਕਿੱਲੇ ਜ਼ਮੀਨ ਬਾਬਾ ਜੀ ਨੂੰ ਦੇਤੀ ਸੀ ਉੱਥੇ ਵੀ ਵੀ ਭਦੌੜ ਤੇ ਦੇਤੀ ਸੀ, ਜਿਹੜਾ ਕਿ ਸ- ਆਪਣਾ ਵਿਧਾਤੇ ਦੇ ਰਾਹ ਤੇ ਵੀ ਆਉਂਦੀ ਹੈ, ਮੂਹਰੇ ਸੜਕ ਦੇ ਉੱਤੇ ਲੱਗਦੀ ਆ, ਤੇ ਵੀ ਚਾਰ ਪੰਜ ਕਿੱਲੇ ਲੱਗਦੇ ਆ, ਉਹ ਵੀ ਦੇਤੀ ਸੀ। ਕਹਿੰਦੇ ਵੀ ਬਾਬਾ ਜੀ ਕਹਿੰਦੇ ਅਸੀਂ ਕੀ ਕਰਨਾ, ਪਰ ਉਹ ਬਾਬਾ ਜੀ ਨੇ ਲਈ ਨਹੀਂ ਜ਼ਮੀਨ ਉਹ। ਪਰ ਉਹ ਮਾਤਾ ਜਿਹੜੀ ਸੀ ਮਾਤਾ ਕਪੂਰ ਕੌਰ, ਉਹ ਜ਼ਮੀਨ ਦਾ ਮਾਮਲਾ ਹਰੇਕ ਸਾਲ ਆਪ ਨਹੀਂ ਨਾ ਵਰਤਿਆ ਮਾਤਾ ਨੇ, ਜ਼ਮੀਨ ਦਾ ਮਾਮਲਾ ਨਾਲ ਸੇਵਾ ਚ ਕਰਾਉਂਦੀ ਰਹੀ ਮਾਤਾ, ਬਹੁਤ ਸ਼ਰਧਾਲੂ ਸੀ ਮਾਤਾ। ਤੇ ਉਹਦਾ ਸੁਬਾਹ ਉੱਠ ਕੇ ਨਾਮ ਲੈਣ ਵਾਲਾ ਮਾਤਾ ਦਾ, ਮਾਤਾ ਕਪੂਰ ਕੌਰ ਦਾ, ਬਹੁਤ ਭਾਗਾਂ ਵਾਲੀ ਸੀ ਮਾਤਾ। ਇਹ ਫਿਰ ਗੱਲ ਹੋਈ। ਇਹ ਉਦੋਂ ਬਾਅਦ ਜੀ ਮੈਂ ਹੁਣ ਛੇਤੀ ਮੁਕਾਉਣਾ ਜੀ ਗੱਲ, ਕਾਫੀ ਕੁਛ ਹੋਇਆ। ਫਿਰ ਉੱਥੇ ਜੀ ਜਿਹੜਾ ਵੀ ਉੱਥੇ ਗੇਟ ਬਣਿਆ ਸੀ, ਸੰਤ ਕਾਲਾ ਸਿੰਘ ਦਾ ਗੇਟ ਬਣਿਆ ਸੀਗਾ, ਤੇ ਵੀ ਕਾ- ਕਾਲਾ ਸਿੰਘ ਦਾ ਗੇਟ ਬਣਿਆ ਸੀ, ਉਹ ਪਿੰਡ ਵਾਲਿਆਂ ਦਾ ਤੇ ਵੀ ਉਹ ਸਰਦਾਰ ਇਕੱਠੇ ਹੋ ਗਏ, ਤੇ ਵੀ ਪਿੰਡ ਵਾਲਿਆਂ ਦਾ ਰੌਲਾ ਪੈ ਗਿਆ, ਕਾਫੀ ਕੁਛ ਪੈ ਗਿਆ ਪਿੰਡ ਵਾਲਿਆਂ ਦਾ ਤੇ ਰੌਲਾ ਪੈ ਗਿਆ ਜੀ। ਉੱਥੇ ਜਿਹੜਾ ਸੀਗਾ ਫਿਰ ਵੀ ਉੱਥੇ ਵੀ ਕਤਲ ਤੋਂ ਬਾਅਦ ਉਹ ਵੀ ਗੁਰਦੁਆਰੇ ਦਾ ਹਿੱਸਾ ਕੁਛ ਢਾਹ ਦਿੱਤਾ ਜੀ ਪਿੰਡ ਵਾਲਿਆਂ ਨੇ, ਗੁੱਸੇ 'ਚ ਆਏ ਨੇ। ਤੇ ਵੀ ਫਿਰ ਨਾਨਕਸਰ ਦਾ ਤੇ ਮ, ਆਪਣਾ ਪਿੰਡ ਵਾਲਿਆਂ ਦਾ ਕੇਸ ਚੱਲਣ ਲੱਗ ਗਿਆ। ਨਾਨਕਸਰ ਪਿੰਡਾਂ ਦਾ ਕਿੱਸਾ ਸੀ ਵੀ ਪਰਿਵਾਰ ਜਾਂ ਪਰ ਇਨਵੋਲਵ ਸੀ ਜੀ। ਮੈਨੂੰ ਮੈਨੂੰ ਗੱਲਾਂ ਤਾਂ ਮੈਨੂੰ ਸਾਰੀਆਂ ਪਤਾ ਜੀ, ਪਰ ਮੈਂ ਗੱਲ ਬਾਹਲੀ ਵੀ ਲੀਕ ਆਊਟ ਨਹੀਂ ਕਰਨੀ ਚਾਹੁੰਦਾ, ਜਿੰਨੀ ਕੁ ਗੱਲ ਹੈਗੀ ਉਨੀ ਕਰਨੀ ਆ ਮੈਂ। ਮੇਰੀ ਤਾਂ ਤਲਕ ਇਹ ਆ ਵੀ ਬਾਬਾ ਜੀ ਬਚਨ ਮੰਨ ਬਚਨ ਮੰਨੇ ਹੋਏ ਪਰਵਾਨਾ ਦੀ ਗੱਲ ਹੈ ਜੀ, ਮੈਂ ਤਾਂ ਉਹੀ ਗੱਲ ਕਰਨੀ ਆ। ਉੱਥੇ ਫਿਰ ਵੀ ਕਤਲ ਬਾਅਦ ਫਿਰ ਕਤਲ ਤੋਂ ਬਾਅਦ ਫਿਰ ਇਹ ਜੀ ਕਾਹਨ ਸਿੰਘ, ਮੇਘ ਸਿੰਘ ਤੇ ਭੋਲਾ ਸਿੰਘ ਇਹ ਫਰਾਰ ਹੋ ਗਏ। ਫਰਾਰ ਹੋ ਕੇ ਉਧਰ ਸੀ ਜਸਟਿਸ ਗੁਰਨਾਮ ਸਿੰਘ, ਪੰਜਾਬ ਦਾ ਮੁੱਖ ਮੰਤਰੀ ਸੀ, ਉਹਨਾਂ ਦੇ ਸਰਦਾਰਾਂ ਦੇ ਨਾਲ ਸੀਗੀ ਨੇੜਤਾ ਸੀ, ਸਕੀਰੀ ਸੀ ਸਰਦਾਰਾਂ ਜਸਟਿਸ ਗੁਰਨਾਮ ਸਿੰਘ ਦੀ। ਤੇ ਵੀ ਉਹਨੇ ਵੀ ਫਿਰ ਕੋਸ਼ਿਸ਼ ਕੀਤੀ ਵੀ ਕਿਵੇਂ ਨਾ ਕਿਵੇਂ ਵੀ ਉਹ ਸਰਦਾਰ ਵੀ ਜ਼ੋਰ ਚੜ੍ਹ ਗਿਆ ਜੀ, ਫਿਰ ਕਾਫੀ ਵੀ ਉਹ ਸਰਕਾਰ ਦਾ ਜ਼ੋਰ ਚੜ੍ਹ ਗਿਆ ਵੀ ਬੰਦੇ ਪੇਸ਼ ਕਰੋ।
ਬੰਦੇ ਭਗੌੜੇ ਸੀ ਸਾਰੇ, ਭਗੌੜੇ ਸੀ ਤੇ ਕਾਹਨ ਸਿੰਘ, ਮੇਘ ਸਿੰਘ, ਭੋਲਾ ਸਿੰਘ। ਤੇ ਫਿਰ ਉਸ ਤੋਂ ਬਾਅਦ ਰੌਂਤੇ ਇਹਨਾਂ ਦੀ ਮੀਟਿੰਗਾਂ ਹੁੰਦੀਆਂ ਰਹੀਆਂ ਜੀ। ਬਾਬਾ ਭਜਨ ਸਿੰਘ ਜੀ ਦੇ ਠਾਠ ਦੇ ਵਿੱਚ ਬਾਬਾ ਭਜਨ ਸਿੰਘ, ਉਹਨਾਂ ਦਾ ਇੱਕ ਜਦੋਂ ਰੌਂਤੇ ਤੋਂ ਆਪਾਂ ਜਾਈਏ ਨਾ ਜੀ, ਮ- ਕੋਟ ਸਿੰਘ ਨੂੰ ਜਾਈਏ, ਉੱਥੇ ਕ- ਖੱਬੇ ਜਿੱਥੇ ਅੱਜ ਸਕੂਲ ਬਣਾਇਆ, ਉਹ ਉਸ ਮੌਕੇ ਹੁੰਦਾ ਸੀ ਅਹ ਡੇਢ ਕੁ ਕਿੱਲਾ ਜ਼ਮੀਨ ਹੁੰਦੀ ਸੀ ਉਦੋਂ। ਇਹਨਾਂ ਦਾ ਠਾਠ ਸੀ ਉੱਥੇ ਬਣਾਇਆ ਤੇ ਉੱਥੇ ਉਹਨਾਂ ਨੇ ਅਹ ਬਾਬਾ ਭਜਨ ਸਿੰਘ ਉੱਥੇ ਸਾਲ ਦੀ ਕੋ- ਪਾਠ ਵੀ ਕੀਤਾ ਸੀ ਉੱਥੇ, ਬਾਬਾ ਜੀ ਜਾਂਚ ਕੀਤਾ ਸੀ ਉਹਨੂੰ। ਸੰਤ ਭਜਨ ਸਿੰਘ ਬਾਬਾ ਜੀ ਉੱਥੇ ਸਮਾਧ ਪਈ ਹੁੰਦੇ ਸੀ, ਛੱਡੇ ਸਮਾਧ ਪਈ ਸੀ। ਤੇ ਵੀ ਫਿਰ ਇਹ ਤੋਂ ਬਾਅਦ ਉੱਥੇ ਮੀਟਿੰਗ ਆਇਆ, ਕੌਰ ਸਾਹਿਬ ਵੀ ਆਏ। ਫਿਰ ਕੌਰ ਸਾਹਿਬ ਦਾ ਮੇਨ ਰੋਲ ਸੀਗਾ। ਕੌਰ ਸਾਹਿਬ ਨੇ ਫਿਰ, ਕਿਉਂਕਿ ਕੌਰ ਸਾਹਿਬ ਵੀ ਉਹਨਾਂ ਨੇ ਵੀ ਵੀ ਸਰਦਾਰਾਂ ਦੇ ਨਾਲ ਵੀ ਰਿਸ਼ਤੇਦਾਰੀ ਸੀ ਕੌਰ ਸਾਹਿਬ ਦੀ, ਤੇ ਵੀ ਫਿਰ ਕੌਰ ਸਾਹਿਬ ਨੇ ਵੀ ਇੱਧਰੋਂ ਵੀ ਸੀ ਨਾਨਕਸਰ ਵੱਲੋਂ। ਫਿਰ ਕੌਰ ਸਾਹਿਬ ਨੇ ਭਾਈ ਕਾਹਨ ਸਿੰਘ, ਭਾਈ ਮੇਘ ਸਿੰਘ ਤੇ ਭੋਲਾ ਸਿੰਘ ਇਹ ਪੇਸ਼ ਕਰਾਏ ਜੀ। ਫਿਰ ਇਹਨੇ ਇਕਬਾਲ ਕਰ ਲਿਆ ਵੀ ਅਸੀਂ ਵੀ ਕਤਲ ਕੀਤਾ। ਭਾਈ ਮੇਘ ਸਿੰਘ ਜਿਹੜੇ ਸੀ ਉਹ ਵੀ ਬੜੇ ਸ਼- ਵੀ ਕਰਨੀ ਵਾਲੇ ਸੀ ਭਾਈ ਮੇਘ ਸਿੰਘ। ਕਤਲ ਹੋਣਾ ਹੋਰ ਗੱਲ ਆ ਕਤਲ, ਪਰ ਵੀ ਸ਼ਰਧਾ ਭਾਵਨਾ ਤੇ ਹੋਰ ਆ, ਭਜਨ ਬੰਦਗੀ ਕਿਵੇਂ ਆ, ਬਹੁਤ ਕਰਨੀ ਵਾਲੇ ਸੀ ਭਾਈ ਮੇਘ ਸਿੰਘ ਹੋਣੀ। ਤੇ ਇਹਨਾਂ ਦੇ ਇੱਕ ਵਾਰੀ ਪੁੰਡਰੀ ਜਾਂ ਜੀ ਹਰਿਆਣੇ ਚ ਵੀ ਨ- ਵੀ ਤੁਸੀਂ ਦੇਖੋ ਨਾ, ਗੂਗਲ ਸਰਚ ਕਰਕੇ ਦੇਖੋ, ਪੁੰਡਰੀ ਉੱਥੇ ਛੇ ਸੱਤ ਨਿਹੰਗ ਸਿੰਘ ਸਰਕਾਰ ਨੇ ਗੋਲੀਆਂ ਨਾਲ ਮਾਰਤੇ, ਕੋਈ ਉਹਨਾਂ ਦੇ ਲਾਸ਼ਾਂ ਚੱਕਣ ਨਹੀਂ ਸੀ ਦਾ। ਪੁੰਡਰੀ ਹਰਿਆਣੇ ਦੀ ਗੱਲ ਹੈ। ਤੇ ਉਸ ਮੌਕੇ ਮ- ਭਾਈ ਮੇਘ ਸਿੰਘ ਤੇ ਭਾਈ ਜੰਗ ਸਿੰਘ ਮਹਿਲ ਕਲਾਂ ਵਾਲੇ, ਇਹਨਾਂ ਨੇ ਨਿਹੰਗਾਂ ਸਿੰਘਾਂ ਦੀ ਲਾਸ਼ਾਂ ਮੋਢਿਆਂ ਤੇ ਚੱਕ ਚੱਕ ਕੇ ਲਿਆ ਕੇ ਰੱਖੀਆਂ ਵਰਦੀਆਂ ਗੋਲੀਆਂ ਗੋਲੀਆਂ ਚ ਗੋਲੀ ਖੜ ਗਈ ਸੀ, ਕੋਈ ਚੱਲਣੋਂ ਹਟ ਗਈ ਸੀ, ਪਰ ਲਾਸ਼ਾਂ ਫੇਰ ਨਹੀਂ ਸੀ ਕੋਈ ਚੱਕਣ। ਫਿਰ ਇਹ ਗਏ ਭਾਈ ਮੇਘ ਸਿੰਘ ਤੇ ਭਾਈ ਜੰਗ ਸਿੰਘ, ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਵਾਲੇ, ਇਹ ਲਾਸ਼ਾਂ ਚੱਕ ਕੇ ਲਿਆਏ। ਮਤਲਬ ਬਾਬਾ ਜੀ ਪ੍ਰਸੰਨਤਾ ਸੀ, ਬਾਬਾ ਜੰਗ ਸਿੰਘ ਦੀ ਪ੍ਰਸੰਨਤਾ ਸੀ, ਬਾਬਾ ਮੇਘ ਸਿੰਘ ਦੀ ਵੀ ਪ੍ਰਸੰਨਤਾ ਸੀ, ਬਾਬਾ ਜੀ ਬਹੁਤ ਪ੍ਰਸੰਨਤਾ ਸੀ। ਸਾਡੇ ਘਰੇ ਰਾਤ ਰਹੇ ਵੀ ਸੀ ਬਾਬਾ ਭਾਈ ਮੇਘ ਸਿੰਘ ਜੀ, ਰਾਤ ਵੀ ਰਹੇ ਸਾਡੇ ਘਰੇ ਤੇ ਵੀ ਉੱਥੇ ਰਹੇ ਸੀ। ਇਹਨਾਂ ਦਾ ਤੇ ਬਾਬਾ ਭਜਨ ਸਿੰਘ ਆਪਣੇ ਪਟਿਆਲੇ ਜੀਆ ਜੀ ਉਹਨਾਂ ਦਾ ਬਹੁਤ ਪਿਆਰ ਸੀ ਆਪਸ ਵਿੱਚ। ਇੱਕ ਵਾਰੀ ਇਹ ਕੁਛ ਕਰਨ ਗਏ ਮ- ਮ- ਆਪਣਾ ਮੇਘ ਸਿੰਘ ਤੇ ਭਜਨ ਸਿੰਘ ਜੀ ਉੱਥੇ ਗਏ ਗਏ ਤੇ ਬਾਬਾ ਬਾਬਾ ਜੀ ਦੇ ਬਗੈਰ ਇਜਾਜ਼ਤ ਤੋਂ ਗਏ ਸੀ ਤੇ ਉਦੋਂ ਸਫਲ ਨਹੀਂ ਹੋਇਆ ਕਿਸੇ ਗੱਲ 'ਚ। ਫਿਰ ਇਹਨਾਂ ਕੋਲ ਬਾਬਾ ਜੀ ਕੋਲ ਜਾਏ, ਫਿਰ ਬਾਬਾ ਜੀ ਨੇ ਫਿਰ ਤਾੜਨਾ ਕੀਤੀ ਵੀ ਵੀ ਇਹ ਕੋਈ ਕੰਮ ਲੈਣਾ ਇਜਾਜ਼ਤ ਤੋਂ ਬਗੈਰ ਨਹੀਂ ਜਾਣਾ, ਤੁਸੀਂ ਬਹੁਤ ਗਲਤੀ ਕੀਤੀ। ਫਿਰ ਵੀ ਤੇ ਫਿਰ ਤਾਂ ਵੀ ਬਾਬਾ ਜੀ ਕਹਿੰਦੇ ਗਲਤੀ ਹੋ ਗਈ, ਫਿਰ ਇਹਨੇ ਮੰਨੀ ਗਲਤੀ। ਫਿਰ ਬਾਬਾ ਜੀ ਇਹ ਵੀ ਬਚਨ, ਕਿਤੇ ਵੀ ਕੋਈ ਜੰਗ ਯੋਧਾ ਹੋਊ ਤੁਹਾਡੇ ਕੋਲ ਸੇਵਾ ਲਵਾਂਗੇ, ਇਹ ਵੀ ਬਾਬਾ ਜੀ ਬਚਨ ਸੀ ਉਹਨਾਂ ਨੂੰ। ਕਰਨੀ ਵਾਲੇ ਸੀ ਵੀ ਸਾਰੇ ਸ਼ਰਧਾਵਾਨ ਸੀ ਸਾਰੇ, ਕਰਨੀ ਵਾਲੇ ਸ਼ਰਧਾਵਾਨ ਬਹੁਤ ਸੀ। ਭਜਨ ਸਿੰਘ, ਬਾਬਾ ਭਜਨ ਸਿੰਘ ਵੀ ਸ਼ਰਧਾ ਹੈ, ਮੇਘ ਸਿੰਘ ਵੀ, ਕਾਹਨ ਸਿੰਘ ਵੀ, ਭੋਲਾ ਸਿੰਘ ਵੀ, ਸਾਰੇ ਬੰਦੇ ਸ਼ਰਧਾ ਵਾਲੇ ਸੀ ਜੀ, ਸ਼ਰਧਾ ਸੀ। ਫਿਰ ਜਦੋਂ ਹੋ ਗਈ ਜੀ, ਫਿਰ ਬਚਨ ਨਾ ਹੁਣ ਆਪਣੇ, ਫਿਰ ਉੱਥੋਂ ਕੰਧ ਕਢਾ ਲਈ, ਕੰਧ ਕਢਾ ਲਈ। ਫਿਰ ਉੱਥੇ ਸੀਗੀ, ਫਿਰ ਵੀ ਕੇਸ ਜਿਹੜਾ ਸੀਗਾ ਪਿੰਡ ਵਾਲਿਆਂ ਦੇ ਹੱਕ 'ਚ ਹੋ ਗਿਆ ਜੀ, ਉਹ ਹੋ ਗਿਆ, ਕੇਸ ਚੱਲ ਪਿਆ, ਨਾਨਕਸਰ ਨਾਲ ਚੱਲ ਪਿਆ ਕੇਸ। ਉਧਰ ਬਾਬਾ ਗੁਰਦੇਵ ਸਿੰਘ ਜੀ ਸਮਾਧ ਵਾਲੇ ਨੇ, ਇਹਨਾਂ ਦਾ ਇਹ ਇਹਨਾਂ ਦਾ ਇੱਕੋ ਇੱਕ ਮਕਸਦ ਸੀ, ਇਹਨਾਂ ਦਾ ਇੱਕੋ ਇੱਕ ਮਕਸਦ ਸੀ ਬਾਬਾ ਗੁਰਦੇਵ ਸਿੰਘ ਦਾ। ਇਹ ਚਾਹੁੰਦੇ ਸੀ ਵੀ ਬਾਬਾ ਜੀ ਦੇ ਆਪ ਦੇ ਕਰ ਕਮਲਾਂ ਦਾ ਨੀਂਹ ਪੱਥਰ ਰੱਖਿਆ ਵੀ ਮੈਂ ਮੈਂ ਬਾਬਾ ਗੁਰਦੇਵ ਸਿੰਘ ਚਾਹੁੰਦੇ ਵੀ ਭਲਾ ਕੁਛ ਹੋ ਜੇ, ਮੈਂ ਵੀ ਗੁਰੂ ਘਰ ਸਾੜਨਾ ਹੀ ਸਾੜਨਾ। ਦੇਖੋ ਇਹ ਵੀ ਸ਼ਰਧਾ ਦੀ ਗੱਲ ਹੈ ਬਾਬਾ ਗੁਰਦੇਵ ਸਿੰਘ ਜੀ। ਇਸ ਵੇਲੇ ਇਹਨਾਂ ਨੇ ਉੱਥੇ ਉੱਥੇ ਬਾਬਾ ਗੱਜਣ ਸਿੰਘ ਨੂੰ ਛੱਡੇ ਸੀ ਇਹਨਾਂ ਨੇ ਪਹਿਲਾਂ ਉੱਥੇ ਬਾਬਾ ਗੁਰਦੇਵ ਸਿੰਘ ਜੀ। ਫਿਰ ਬਾਬਾ ਗੱਜਣ ਸਿੰਘ ਦੇ ਪਿੰਡਾਂ ਦਾ ਰੌਲਾ ਪੈ ਗਿਆ, ਇਹਨਾਂ ਦੇ ਕੁਛ ਪਿੰਡ ਵਾਲੇ ਕੁੱਟੇ ਬਾਬਾ ਗੱਜਣ ਸਿੰਘ ਦੇ, ਸੁਭਾਅ ਇਹਨਾਂ ਦਾ ਗਰਮ ਸੀਗਾ, ਪੁਰਾਣੇ ਭੰਗੀ ਸੀ ਬਾਬਾ ਜੀ, ਸ਼ਰਧਾ ਵਾਲੇ ਸੀ ਬੰਦੇ, ਤੇ ਵੀ ਇਹਨਾਂ ਕੁੱਟੇ ਕੱਟੇ, ਉਹ ਤੋਂ ਗੱਲ ਰੌਲਾ ਪੈ ਗਿਆ, ਗੱਲ ਹੋਰ ਵੱਧ ਗਈ। ਫਿਰ ਉਦੋਂ ਚਲੋ ਸਮਝੌਤਾ ਹੋ ਗਿਆ ਜੀ। ਫਿਰ ਫਿਰ ਡੀਆਈਜੀ ਪਟਿਆਲਾ ਜਿਹੜੇ ਸੀਗੇ, ਲੋਹੜੀ ਵਾਲੇ ਦਿਨ ਸਮਝੌਤਾ ਹੋਇਆ ਨਾਨਕਸਰ ਦੇ ਆ, ਤੇ ਵੀ ਆਪਣੇ ਡੀਆਈਜੀ ਨੇ ਕਰਾਇਆ ਜੀ, ਸਮਝੌਤਾ ਹੋ ਗਿਆ ਤੇ ਵੀ ਉਹ ਰੌਲੇ ਕੋਲੇ ਤੋਂ ਨਿਬੜਿਆ। ਫਿਰ ਦੋ ਹਜ਼ਾਰ ਛੇ ਤੋਂ ਲੈ ਕੇ ਤੇ ਵੀ ਇਹ ਵੀ ਆਪਣਾ ਫਿਰ ਕੈਪਟਨ ਜਿਹੜਾ ਸੀਗਾ, ਫਿਰ ਕੈਪਟਨ ਉਦੋਂ ਫੈਸਲਾ ਹੋ ਗਿਆ ਜੀ ਇਹਨਾਂ ਦੇ ਹੱਕ 'ਚ ਹੋ ਗਿਆ। ਫਿਰ ਸਿਮਰਨਜੀਤ ਸਿੰਘ ਮਾਨ ਜਿਹੜਾ ਸੀਗਾ ਉਹ ਐਮਪੀ ਸੀਗਾ ਜੀ, ਤੇ ਉਹ ਜਿਹੜਾ ਸੀਗਾ ਜੀ ਆਪਣਾ ਵੀ ਉਹ ਫੈਸਲਾ ਹੋ ਰਿਹਾ ਸੀ ਤੇ ਉਹ ਸੰਤ ਬਲਬੀਰ ਸਿੰਘ ਘੁੰਸ ਨੇ, ਉਹਨਾਂ ਨੇ ਸੀ ਉਹਨਾਂ ਨੇ ਵੀ ਫੈਸਲਾ ਜੀ ਨਾਨਕਸਰ ਦੇ ਉਲਟ ਕਰਵਾਤਾ, ਮੁਕਰਾਤੀ ਬੰਦੇ ਪਿੰਡ ਦੇ। ਤੇ ਉਦੋਂ ਬਾਅਦ ਫਿਰ ਚਲੋ ਸਿਮਰਨਜੀਤ ਮਾਨ ਨੇ ਫਿਰ ਵੀ ਇਹਨੇ ਵੀ ਫੈਸਲਾ ਕਰਾਉਣ ਦੀ ਕੋਸ਼ਿਸ਼, ਇਹ ਵੀ ਪਿੰਡਾਂ ਦੇ ਹੱਕ 'ਚ ਚਲੇ ਗਏ, ਉਧਰ ਚਲੇ ਗਏ। ਤੇ ਫਿਰ ਉਦੋਂ ਬਾਅਦ ਕੈਪਟਨ ਵੀ ਉਧਰ ਵੀ ਕੈਪਟਨ ਜਿਹੜਾ ਸੀ, ਕੈਪਟਨ ਸਾਹਿਬ, ਕੈਪਟਨ ਅਮਰਿੰਦਰ ਸਿੰਘ, ਤੇ ਇਹ ਕਹਿੰਦਾ ਵੀ ਮੈਂ ਵੀ ਕੰਧ ਕਢਵਾ ਕੇ ਦਿੰਦਾ, ਵੀ ਰਸਤਾ ਨਹੀਂ ਸੀ, ਕੰਧ ਕਢਾ ਕੇ ਦਿੰਦਾ। ਫਿਰ ਕੈਪਟਨ ਨੇ ਕੰਧ ਦੋ ਹਜ਼ਾਰ ਛੇ 'ਚ ਕਢਾਤੀ ਸੀ, ਦੋ ਹਜ਼ਾਰ ਛੇ 'ਚ ਕੰਧ ਕਢਾਤੀ ਸੀ। ਫਿਰ ਡਿਉਢੀ ਬਣ ਗਈ, ਡਿਉਢੀ ਤਾਂ ਬਣ ਗਈ ਸੀ ਪਰ ਰਸਤਾ ਨਹੀਂ ਸੀ। ਫਿਰ ਕੈਪਟਨ ਨੇ ਫਿਰ ਉਹ ਕੰਧ ਜੀ ਬਣਾਈ ਸੀ, ਉਹ ਢੁਆਤੀ ਸੀ ਕੰਧ ਵੀ ਰਸਤਾ ਨਿਕਲ ਜੇ, ਠਾਠ ਨਿਕਲ ਜੇ, ਉਹ ਫਿਰ ਰਸਤਾ ਕਢਾਤਾ ਸੀ ਇਹਨਾਂ ਨੇ ਚਲੋ ਕਰਕੇ। ਫਿਰ ਦੇਖੋ ਜੀ ਉੱਥੇ ਵੀ ਬਾਬਾ ਗੁਰਦੇਵ ਸਿੰਘ ਜੀ ਛੱਡਦੇ ਸੀ, ਬਾਬਾ ਸੁਖਦੇਵ ਸਿੰਘ ਜੀ, ਇਹਨਾਂ ਦਾ ਪਿੰਡ ਸੀ ਗੁਰਦਾਸਪੁਰ ਜੀ ਕੋਲ ਸੀਗਾ। ਉਹਨਾਂ ਦਾ ਬਾਬਾ ਸੁਖਦੇਵ ਸਿੰਘ ਦਾ ਜਨਮ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਬਚਨਾਂ ਨਾਲ ਹੋਇਆ ਸੀ। ਮੈਂ ਵੀ ਉਹਨਾਂ ਦੇ ਦਰਸ਼ਨ ਕੀਤੇ, ਬਹੁਤ ਕਰਨੀ ਵਾਲੇ ਸੀ, ਭਦੌੜ ਸੀਗੇ। ਉਹਨਾਂ ਦੇ ਜਿਹੜੇ ਸੀਗੇ ਤੇ ਉਹਨਾਂ ਨੇ ਕੰਧ ਜਦੋਂ ਢਾਈ ਤੇ ਫਿਰ ਉਹ ਸਦਮਾ ਲੈ ਗਏ ਜੀ, ਵੀ ਪਿੰਡਾਂ ਨੇ ਕੰਧ ਢਾਤੀ ਤੇ ਵੀ ਵੀ ਕੈਪਟਨ ਨੇ ਬਣਾਈ ਸੀ, ਉਹਨਾਂ ਨੇ ਢਾਤੀ ਕੰਧ ਤੇ ਉਹ ਸਦਮਾ ਲੈ ਗਏ। ਦੋ ਹਜ਼ਾਰ ਅੱਠ ਦੇ ਵਿੱਚ ਉਹ ਸਦਮੇ ਤੇ ਪਈ ਰਹੇ ਵੀ ਉੱਠੇ ਨਹੀਂ ਜੀ। ਬਾਬਾ ਸੁਖਦੇਵ ਸਿੰਘ ਬਹੁਤ ਕਰਨੀ ਵਾਲੇ ਸੀ, ਮੈਂ ਉਹਨਾਂ ਦੀ ਸਾਖੀ ਵੀ ਪਾਊਂਗਾ, ਫੋਟੋ ਵੀ ਪਾਊਂਗਾ ਉਹਨਾਂ ਦੀ। ਫਿਰ ਦੋ ਹਜ਼ਾਰ ਅੱਠ ਦੇ ਵਿੱਚ ਉਹ ਵੀ ਸੀਟ ਤੇ ਆ ਗਏ, ਉਹ ਵੀ ਤੇ ਆ ਗਏ। ਫਿਰ ਕੰਮ ਹੋਇਆ, ਫਿਰ ਕਾ ਫਿਰ ਕਾਫੀ ਕੁਛ ਹੋਇਆ ਜੀ। ਫਿਰ ਦੇਖੋ ਫਿਰ ਹੁਣ ਮੈਂ ਗੱਲ ਇਵੈਂਚੁਅਲੀ ਹੁਣ ਕਿੱਥੇ ਆਉਂਦੀ ਹੈ, ਇੱਕ ਬੀਬੀ ਇਨਵੋਲਵ ਸੀ ਤੇ ਵੀ ਕਹਿੰਦੇ ਆ ਵੀ ਕਿ ਉਹ ਬੀਬੀ ਵੀ ਹੁਣ ਪਿੰਡ ਬੈਠੀ ਹੈ ਜੀ, ਉਹਦੇ ਸਾਰੇ ਵੀ ਲੜਕੀਆਂ ਵਾ ਉਹਦੇ ਸਭ ਹੋ ਗਏ। ਤੇ ਬਾਬਾ ਕਾਹਨ ਸਿੰਘ ਬਾਬਾ ਨੇ ਬਚਨ ਕੀਤੇ ਸੀ ਵੀ ਤੂੰ ਵਿਆਹ ਕਰਾ ਲਾ, ਉਹ ਮੰਨੇ ਨਹੀਂ। ਤੇ ਫਿਰ ਕਤਲ ਕੇਸ ਵੀਹ ਸਾਲ ਲਾ ਕੇ ਆਏ ਤੇ ਵੀ ਉਦੋਂ ਬਾਅਦ ਵੀ ਵੱਡੀ ਉਮਰ 'ਚ ਵਿਆਹ ਕਰਾ ਲਿਆ। ਫਿਰ ਵਿਚਾਰੇ ਉਹ ਵੀ ਸਰਵਸ ਹੋ ਗਏ, ਭ- ਭਾਈ ਕਾਹਨ ਸਿੰਘ, ਫਿਰ ਉਹਨਾਂ ਦਾ ਨੌਜਵਾਨ ਲੜਕਾ ਸੀ, ਉਹ ਵੀ ਸਰਵਗਵਾਸ ਹੋ ਗਿਆ। ਫਿਰ ਲੜਕੀ ਤਿੰਨ ਲੜਕੀਆਂ ਲੜਕੀਆਂ ਬੀਬੀ ਹੁਣ ਉੱਥੇ ਬੈਠੀ ਆ ਆਪਣੇ ਸੈਣੇ ਭਦੌੜ ਸੈਣੇ ਗਿੱਲਾਂ ਕੋਠਿਆਂ 'ਚ ਉੱਥੇ ਆ ਜੀ ਬੀਬੀ, ਤੇ ਵੀ ਉਹ ਉੱਥੇ ਆ ਜੀ ਕਰਕੇ। ਤੇ ਵੀ ਸਾਰਾ ਕੁਛ ਜੀ ਮਤਲਬ ਇੱਥੇ ਆਪਾਂ ਇਹ ਗੱਲ ਮੇਰੇ ਮੈਂ ਪ- ਗੱਲਾਂ ਬਹੁਤ ਆ, ਪਰ ਮੈਂ ਇੱਥੇ ਕੁਛ ਗੱਲਾਂ ਹੋਰ ਨਹੀਂ ਕਰਨੀਆਂ ਚਾਹੁੰਦਾ। ਵੈਸੇ ਮੇਨ ਮਕਸਦ ਜਿਹੜਾ ਵਾ ਵੀ ਬਚਨ ਮੰਨਣਾ, ਜੇ ਬਚਨ ਤੁਸੀਂ ਮੰਨੋਗੇ ਮੰਨੋਗੇ ਨਹੀਂ ਫਿਰ ਤਾਂ ਧੋਖਾ ਹੀ ਧੋਖਾ ਹੋਣਾ ਪਿਆ। ਫਿਰ ਆਪਾਂ ਕਿਸੇ instead of blaming somebody, it's better to dig out your own things. What's your what's the reality? And we, we to Baba ji ਦੇ ਬਚਨ ਮੰਨਣਾ ਬਹੁਤ ਹੈ, ਬਚਨ ਮੰਨਣਾ ਹੋਵੇ ਪ੍ਰਵਾਨ। ਤੇ ਬ- ਗੁਰੂ ਸਾਹਿਬ ਦੀ ਬਾਣੀ 'ਚ ਵੀ ਆਉਂਦਾ ਇਹ ਵੀ ਸਾਰਾ ਕੁਛ ਬਚਨ ਤੇ ਵੀ ਆਉਂਦਾ ਵੀ ਬਚਨ ਤੇ ਕਿ ਵੀ ਕ- ਵੀ ਜਿੰਨਾ ਵੀ ਹੁੰਦਾ ਜੀ। ਬਾ- ਕਾ- ਬਾਬਾ ਕਾਲਾ ਸਿੰਘ ਦਾ ਕਤਲ ਉਹਨਾਂ ਦੇ ਭਤੀਜੇ ਨੇ ਕਰਤਾ। ਬਾਬਾ ਜੀ ਨੇ ਕਹਿੰਦੇ ਅਸੀਂ ਨਹੀਂ ਇਹ ਚੱਕਰ ਆਉਣਾ ਇੱਥੇ। ਫਿਰ ਪਿੰਡ ਵਾਲੇ ਦੇ ਜ਼ੋਰ ਪਾਉਣ ਦੇ ਵਿੱਚ ਠਾਠ ਬਣਾਇਆ ਸੀ। ਫਿਰ ਉੱਥੇ ਬਾਬਾ ਗੁਰਦੇਵ ਸਿੰਘ ਜੀ ਨੇ ਵੀ ਉੱਥੇ ਠਾਠ ਬਾਬਾ ਜੀ ਦੀ ਯਾਦ ਦੇ ਵਿੱਚ ਉੱਥੇ ਵੀ ਠਾਠ ਪਾਇਆ। ਬਾਬਾ ਗੁਰਦੇਵ ਸਿੰਘ ਜੀ ਨੇ ਠਾਠ ਪਾਇਆ ਤੇ ਉੱਥੇ ਵੀ ਉਹ ਉੱਥੇ ਵੀ ਬਹੁਤ ਸੁੰਦਰ ਠਾਠ ਆ। ਤੇ ਉੱਥੇ ਮੇਰਾ ਖਿਆਲ ਸੰਗਰਾਂਦ ਲੱਗਦੀ ਹੈ ਜੀ ਉੱਥੇ। ਤੇ ਮੇਰਾ ਖਿਆਲ ਉੱਥੇ ਵੀ ਉੱਥੇ ਆਪਣਾ ਨਾ ਮੁੰਡਾ ਜੀ ਰੌਂਤੇ ਦੇ ਆ ਮੇਰਾ ਖਿਆਲ ਲੱਗਦਾ ਵੀ ਉਹ ਆ ਵੀ ਉੱਥੇ ਬੈਂਕ ਜੀ ਅੱਜ ਕੱਲ੍ਹ। ਤੇ ਉਹ ਗੁ- ਗੋਲੂ ਜੀ ਗੋਲੂ ਜੀ ਉਹਨਾਂ ਮੈਂ ਉਹਨਾਂ ਦੇ ਦਰਸ਼ਨ ਕੀਤੇ ਵੀ ਆ। ਉਹਨਾਂ ਦੇ ਨਾ ਆਪਣਾ ਜਦੋਂ ਬਾਘੇ ਪੁਰਾਣੇ ਨੂੰ ਆਪਾਂ ਜਾਂਦੇ ਹਾਂ, ਜੋ ਸੜਕ ਜਾਂਦੀ ਬੁੱਧ ਸਿੰਘ ਵਾਲੇ ਨੂੰ, ਉੱਥੇ ਨਾ ਦੁਕਾਨ ਹੁੰਦੀ ਸੀ ਉਹਨਾਂ, ਮੈਂ ਕਈ ਦੁਕਾਨ ਤੇ ਵੀ ਗਿਆ ਸੀ ਉਹਨਾਂ ਦੇ। ਉੱਥੇ ਸੀ ਉਹ ਸੀ। ਇਹ ਸਾਰਾ ਕੁਛ ਜੀ ਵੀ ਜਾਣੀ ਕਿ ਇਸ ਤਰ੍ਹਾਂ ਹੋਇਆ। ਹੁਣ ਕੁਝ ਸਾਲ ਹੋਇਆ ਬਾਬਾ ਕਾਲਾ ਸਿੰਘ ਜੀ ਨੇ ਵੀ ਉੱਥੇ ਗੁਰਦੁਆਰਾ ਵੀ ਠਾਠ ਬਣਾਇਆ ਉੱਥੇ ਵੀ ਉੱਥੇ ਆਪਣਾ ਬਾਬਾ ਜੀ ਯਾਦ 'ਚ, ਤੇ ਬਾਬਾ ਨੇ ਮੂਹਰੇ ਗੁਰੂ ਸਾਹਿਬ ਦੇ ਮੂਹਰੇ ਬਾਬਾ ਜੀ ਦਾ ਆਸਣ ਵੀ ਲਾਇਆ ਹੈ ਇਹਨਾਂ ਦਾ, ਤੇ ਵੀ ਵੀ ਬਹੁਤ ਪਿਆਰ ਨਾਲ ਬਣਾਇਆ। ਵੀ ਕੁਛ ਵੀ ਗੱਲਾਂ ਵੀ ਮਤਲਬ ਮੇਨ ਗੱਲ ਇਹ ਸੀ ਬਾਬਾ ਜੀ ਦੇ ਵੀ ਨਾ ਬਚਨ ਨਾ ਮੰਨਣ ਕਰਕੇ ਆਹ ਕੁਛ ਹੋਇਆ ਤੇ ਵੀ ਸ- ਸਾਰਾ ਕੁਛ ਇਸ ਕਰਕੇ ਹੋਇਆ। ਫਿਰ ਮਾਤਾ ਕਪੂਰ ਕੌਰ ਜੀ ਵੀ ਸਰਵਗਵਾਸ ਹੋ ਗਏ, ਬਸ ਜੋਰਾਵਰ ਸਿੰਘ ਦਾ ਕਤਲ ਹੋ ਗਿਆ, ਫਿਰ ਸਾਰਾ ਕੁਛ ਇਸ ਤਰ੍ਹਾਂ ਹੋਇਆ ਜੀ। ਇਹੀ ਬੇਨਤੀ ਆ, ਬਚਨ ਮੰਨਣ ਦੀ ਗੱਲ ਹੈ ਜੀ, ਇਹੀ ਬੇਨਤੀ ਆ। ਭੁੱਲ ਚੁੱਕ ਮਾਫੀ ਦਿਓ ਜੇ ਕੋਈ ਗਲਤ ਲਫ਼ਜ਼ ਲਫ਼ਜ਼ ਬੋਲਿਆ ਗਿਆ ਹੋਵੇ, ਕਿਸੇ ਮਨ ਨੂੰ ਠੇਸ ਪਹੁੰਚੀ ਹੋਵੇ, ਦੱਸ ਕੇ ਬੰਦਾ ਜਾ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।